ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਰੋਜ਼ ਦੀ ਤਰ੍ਹਾਂ ਆਪਣੇ ਜਿਹੜੇ ਤੜਕੇ ਦੇ ਕੰਮ ਸੀਗੇ ਉਹ ਨਿਬੇੜ ਲਏ। ਤੇ ਅੱਜ ਤਬੀਅਤ ਮੇਰੀ ਥੋੜ੍ਹੀ ਜਿਹੀ ਠੀਕ ਨਹੀਂ ਸੀ, ਪਤਾ ਨਹੀਂ ਕੀ ਚੱਕਰ। ਤੇ ਪਰ ਅਸੀਂ ਇੱਕ ਬਲੈਕ ਸੂਟ ਬਣਾਇਆ ਸੀ, ਉਹਦਾ ਦੁਪੱਟਾ ਤਿਆਰ ਕਰਨਾ ਸੀਗਾ ਤੇ ਸਭ ਤੋਂ ਪਹਿਲਾਂ ਉਹ ਤਿਆਰ ਕਰਿਆ। ਮੈਂ ਦਿਖਾਉਣਾ ਇੱਕ ਮਿੰਟ ਤੁਹਾਨੂੰ। ਆਹ ਦੇਖੋ, ਪੂਰਾ ਰੈਡੀ ਅਜੇ ਹੋਊਗਾ ਇਹ ਸ਼ਾਮ ਤੱਕ। ਇੱਕ ਵਾਰ ਪ੍ਰਿੰਟ ਕਰ ਲਿਆ ਸੀ ਅਸੀਂ ਇਹਦਾ ਤੇ ਪੂਰਾ ਜਮਾਂ ਕਲੀਅਰ ਇਹ ਸ਼ਾਮ ਨੂੰ ਹੋ ਜਾਣਾ ਹੈਗਾ। 10-12 ਘੰਟਿਆਂ ਬਾਅਦ ਕਲੀਅਰ ਹੁੰਦਾ ਹੈਗਾ। ਤੇ ਹੁਣ ਦੁਪਹਿਰ ਦੇ 2 ਕੁ ਵੱਜ ਗਏ ਸੀ ਤੇ ਬਰਗਾੜੀਓਂ ਮੈਂ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀ, ਜਾ ਆਇਆ ਸੀ ਨਹਾ ਕੇ। ਇੱਕ ਤਾਂ ਸਾਹਿਬ ਦੀ ਦਵਾਈ ਲੈ ਕੇ ਆਉਣੀ ਸੀ ਹੋਮੋਪੈਥਿਕ ਤੇ ਇੱਕ ਮਠਿਆਈ ਥੋੜ੍ਹੀ ਜਿਹੀ ਤੇ ਹੋਰ ਸਮਾਨ ਥੋੜ੍ਹਾ ਜਿਹਾ ਸੀਗਾ ਕਰਿਆਨੇ ਦਾ, ਉਹ ਲੈ ਆਇਆ। ਤੇ ਅੱਜ ਆਪਾਂ ਜਿਹੜੇ ਆਪਣੇ ਮੈਰਿਜ ਸੀਗੀ ਪਹਿਲਾਂ ਚਾਚਾ ਜੀ ਦੇ ਬੇਟੇ ਦੀ, ਤੇ ਉਹਨਾਂ ਨੂੰ ਅੱਜ ਰੋਟੀ ਕਰਨੀ ਸੀ। ਉਹ ਕਹਿੰਦੇ ਵੀ ਰੋਟੀ ਤਾਂ ਨਹੀਂ ਅਸੀਂ ਖਾਣੀ ਗੀ। ਅਸੀਂ ਆਖਿਆ ਚੱਲ ਫਿਰ ਅੱਜ ਤੁਹਾਨੂੰ ਟਿੱਕੀ ਖਵਾਉਣੇ ਆ। ਤੇ ਟਿੱਕੀ ਧਨਪ੍ਰੀਤ ਬਹੁਤ ਵਧੀਆ ਬਣਾਉਂਦੀ ਹੈਗੀ ਹੈ, ਕਿਉਂਕਿ ਇਹਦਾ ਕੋਰਸ ਕਰਿਆ ਹੈਗਾ ਕੁਕਿੰਗ ਮੈਨੇਜਮੈਂਟ ਦਾ, ਤੇ ਸਾਰੀਆਂ ਚੀਜ਼ਾਂ ਬਣਾ ਲੈਂਦੀ ਹੈ। ਤੇ ਹੁਣ ਉਹ ਟਿੱਕੀਆਂ ਬਣਾਈ ਜਾਂਦੀ ਹੈਗੀ ਤੇ ਉਹ ਵੀ ਆਉਣ ਵਾਲੇ ਆ। ਟਿੱਕੀ ਬਾਹਰ ਬਣੀ ਜਾਂਦੀ ਹੈਗੀ ਹੈ। ਆਹ ਦੇਖੋ, ਸੌਸ ਆਪਾਂ ਘਰੇ ਬਣਾਈ ਹੈਗੀ ਹੈ, ਗ੍ਰੀਨ ਸੌਸ ਤੇ ਰੈੱਡ ਸੌਸ, ਮਿੱਠੀ ਸੌਸ ਜਿਹਨੂੰ ਕਹਿੰਦੇ। ਪਿਆਜ਼ ਟਿੱਕੀ ਵਾਸਤੇ ਤੇ ਮਿੱਠਾ। ਤੇ ਬਸ ਚਾਚਾ ਜੀ ਕੇ ਪਹੁੰਚਣ ਵਾਲੇ ਆ ਗਏ ਲੱਗਦਾ। ਟਿੱਕੀ ਬਣੀ ਜਾਂਦੀ ਹੈ, ਮੈਂ ਦਿਖਾਉਣਾ ਤੁਹਾਨੂੰ। ਹੁਣ ਇਹਦੇ ਤੇ ਬਹਿ ਕੇ ਮੈਂ ਕਿੱਧਰ ਲੈ ਕੇ ਜਾਊਂ ਤੈਨੂੰ? ਹੋਵੇ ਆਹ ਕੁਰਸੀਆਂ ਦਾ ਕੀ ਹਾਲ ਕਰਿਆ, ਚੱਲ ਚੱਕ। ਉਹ ਵੇ ਚਾਚਾ ਜੀ ਆਉਂਦੇ ਆ ਬ੍ਰੈਡ ਖਿਲਾਰੀ ਬੈਠਣ ਵਾਲੇ। ਚੱਲ ਆ ਗਏ, ਜਾ ਚੱਕ ਦੇ ਸਾਰੇ। ਆਹ ਕੀ ਕਰਿਆ ਤੂੰ, ਦੱਸ। ਚੱਲ ਠੀਕ ਕਰ ਸਾਰੀਆਂ ਕੁਰਸੀਆਂ, ਚੱਲ ਠੀਕ ਕਰ।
ਹਾਂ, ਪੰਜੀ।
ਕਿਹਦਾ ਸਟ੍ਰੋਲਰ ਲੈ ਕੇ ਆਇਆ ਓਏ ਸਾਹਿਬ? ਕਿਹਦਾ ਸਟ੍ਰੋਲਰ ਲੈ ਕੇ ਆਇਆ?
ਉਮਰ ਨਾ ਲੱਗੇ ਇੰਨੀ ਵੱਡੀ ਤੇਰੀ ਵੇ, ਮਾਮਿਆਂ ਦੀ ਡਰ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ। ਉਹ ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਬਰਾ, ਲੈ ਦੀ ਜਿੱਥੇ ਜਾਵਾਂ ਚੱਕਾ ਕਰਦਾ। ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ।
ਕਰੀ ਕਿਵੇਂ ਕਰਦਾ ਸਾਹਿਬ? ਕਰੀ ਕਰ
ਮੂਰੇ ਮੂਰੇ ਵੈਰੀ ਨੇ, ਮਾਮੇ ਮਗਰ ਨੇ ਜੱਟ ਦੀ ਗੱਡੀ ਦੇ।
ਕਰ, ਚੱਲ ਕਰ।
ਪੈਗ ਲਾਉਣ ਵੇਲੇ ਕਦੇ।
ਲਾ ਦੇ ਫੋਨ ਹਰਮਨ ਨੂੰ, ਆਵਾਜ਼ ਮਾਰ, ਸੱਦ ਉਹਨੂੰ। ਵੀਰੇ ਨੂੰ ਦੱਸ ਦੇ ਕਿਵੇਂ ਫੋਨ ਲਾਉਣਾ ਹੁੰਦਾ।
ਕਿਵੇਂ ਫੋਨ ਲਾਉਣਾ ਹੁਣ ਹਰਮਨ ਨੂੰ ਦੱਸੀ।
ਦੱਸੀ।
ਹਾਂ ਜਾਣ ਕੇ ਲਾ ਦੇ ਪੁੱਤ, ਕਰ ਫੋਨ ਹੱਬ ਨੂੰ।
ਲਾ ਦੇ। ਕਰ।
ਹੂੰ ਹੂੰ ਚੱਲ, ਕਿਵੇਂ ਚੱਜ ਨਾਲ ਤਾਂ ਗੱਲ ਨਹੀਂ ਕੀਤੀ।
ਕੀ ਹੈ? ਬੈਠ ਜਾ। ਕੌਣ ਹੈ? ਸੂਟ? ਹਾਂ, ਸੂਟ। ਆ ਸੀ। ਆ ਸੀ। ਕੀ ਕਰਦੀ ਹੈ ਮੰਮਾ? ਸਾਹਿਬ ਕੀ ਲੈਂਦੇ ਆ? ਕੀ ਲੈਂਦੇ? ਕੀ ਖਰੀਦਦੇ ਆ? ਸੂਟ। ਹੈਲੋ ਕਰਦੇ, ਹੈਲੋ ਕਰਦੇ ਸਾਰਿਆਂ ਨੂੰ। ਹੈਲੋ, ਹਾਂ, ਸਾਰਿਆਂ ਨੂੰ ਹੈਲੋ, ਸਾਰਿਆਂ ਨੂੰ ਹੈਲੋ। ਕਿੱਥੇ ਆਇਆ ਤੂੰ ਅੱਜ? ਕਿੱਥੇ ਆਇਆ ਦੱਸ? ਹੂੰ, ਬਾਬੇ ਸ਼ਹਿਰ ਆਇਆ ਕਿ ਮੈਂ ਸ਼ਹਿਰ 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 ਆਇਆ। ਸਤਿ ਸ੍ਰੀ ਅਕਾਲ ਕਹ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਖੜ ਜਾ। ਹਾਂ, ਨਾ ਬੰਦ ਨਹੀਂ ਕਰਨਾ ਫਿਰ।
ਨਹੀਂ ਨਹੀਂ,
ਕੀ ਕਰਨਾ ਹੈ? ਕੀ ਕਰਨਾ ਹੈ ਇੱਥੇ? ਕਿੱਥੇ ਆਇਆ ਹੈ ਸਰ?
ਕਿੰਨੀ ਆਵੇ ਪਈ
ਕਿੱਥੇ ਆਇਆ? ਸ਼ਹਿਰ, ਸ਼ਹਿਰ ਆਇਆ ਕਿ ਮੈਂ, ਹਨਾ? ਕਿ ਮੰਮਾ ਚੱਲੀਏ ਨਾ।
ਕਢਾਈ ਬਾਹਲੀ ਚੱਲ ਰਹੀ ਆ ਤਾਂ। ਇਹ ਤਾਂ ਹਰੇਕ ਹੀ ਕਢਾਈ।
ਕੀ ਕਰੀ ਜਾਂਦਾ? ਕੀ ਕਰਦਾ ਆ? ਮੂੰਹ 'ਚ ਕੀ ਪਾਇਆ? ਕੱਢ ਮੂੰਹ 'ਚੋਂ ਵਾਲ। ਨਹੀਂ ਸ਼ਰਾਰਤੀ, ਖੜ ਜਾ।
ਕੋਈ ਦਿੱਕਤ ਨਹੀਂ ਆਏਗੀ।
ਆਏ, ਕਿੱਥੋਂ ਆਇਆ? ਹੈਂ? ਕਿੱਥੋਂ ਆਇਆ ਦਾ? ਕਿੱਥੋਂ ਆਇਆ? ਹੂੰ? ਕੀ ਲੈਣਾ ਹੈ? ਫਰੀਦਕੋਟ ਨਾ ਆਇਆ, ਬਰਗਾੜੀ ਆਇਆ। ਕੀ ਲੈਣ ਆਇਆ ਇੱਥੇ? ਤੇ ਰੌਲਾ ਇੰਨਾ ਪਾਇਆ? ਹੂੰ? ਰੌਲਾ ਕਿਉਂ ਪਾਇਆ? ਰੌਲਾ ਇੰਨਾ ਰੌਲਾ। ਨਹੀਂ, ਘਰੇ ਤਾਂ ਤੈਨੂੰ ਗੱਲਾਂ ਨਹੀਂ ਆਉਂਦੀਆਂ ਸੀ, ਹੁਣ ਇੱਥੇ ਦੱਸੀ ਸਾਹਿਬ, ਘਰੇ ਤਾਂ ਗੱਲਾਂ ਨਹੀਂ ਕਰਦਾ ਸੀਗਾ, ਰੋਂਦਾ ਸੀ, ਬਰਗਾੜੀ ਆ ਕੇ ਵੇਖ ਚੀਕਾਂ ਮਾਰਦਾ। ਕੀ ਲੈਣ ਆਇਆ ਬਰਗਾੜੀ? ਕੀ ਲੈਣ ਆਇਆ ਬਰਗਾੜੀ? ਹੈਂ? ਕਿੱਥੇ ਟਰੈਕਟਰ ਖੜੇ ਇੰਨੇ? ਉਹ ਕੀ ਹੈ ਸਾਹਮਣੇ ਸਾਹਿਬ ਖੜਾ ਵੱਡਾ ਸਾਰਾ, ਉਹ ਵੇ ਕ੍ਰੇਨ ਖੜੀ, ਉਹ ਵੱਡੀ ਸਾਰੀ ਕ੍ਰੇਨ ਖੜੀ ਉਹ ਵੇ। ਕਿਹਦਾ ਟਰਾਲੀ ਟਰੈਕਟਰ? ਚੱਲੀਏ ਹੁਣ ਆਪਾਂ ਪੁੱਤ, ਚਲੋ। ਲਓ ਵੀ ਦੋਸਤੋ, ਆਪਾਂ ਨਾਲੇ ਤਾਂ ਅੱਗ ਤੇ ਕਰਦੇ ਸੀ ਦੁੱਧ ਗਰਮ, ਤੇ ਨਾਲ ਨਾਲ ਅੱਗ ਦੇ ਵਿੱਚ ਦੀਵਾ ਸੁੱਟਿਆ ਹੋਇਆ ਅਸੀਂ। ਬੱਚਿਆਂ ਨੂੰ ਜ਼ੁਕਾਮ ਹੋਵੇ ਤਾਂ ਦੀਵਾ ਪੂਰਾ ਲਾਲ ਕਰ ਲੈਣਾ, ਬਾਹਰ ਕੱਢ ਕੇ ਤੇ ਉਹਦੇ ਵਿੱਚ ਪਾਣੀ ਭਰ ਕੇ ਤੇ ਜਮੈਣ ਪਾ ਕੇ ਅੱਧਾ ਚਮਚਾ, ਉਹਨੂੰ ਇੱਕ ਉਬਾਲਾ ਦਵਾ ਕੇ ਨਾਲ ਦੀ ਨਾਲ ਪਾਉਣਾ। ਕਹਿੰਦੇ ਵੀ ਇਦਾਂ ਜ਼ੁਕਾਮ ਹਟ ਜਾਂਦਾ। ਕੱਲ੍ਹ ਦਿੱਤਾ ਸੀ, ਫਰਕ ਆ ਅੱਜ। ਲਿਆ ਵੀ ਦੀਵਾ ਹੋ ਗਿਆ ਬਹੁਤ ਗਰਮ। ਸਮਾਨ।
ਕੀ? ਹਾਂ, ਬਣ ਜੂ, ਥੋੜੀ ਹੋਈ ਆ।
ਅਜਵਾਇਣ ਕਿੰਨੀ ਪਾਉਣੀ ਹੈ? ਹੂੰ?
ਜਮੈਣ ਦਾ ਇੱਕ ਚੁੰਡੀ।
ਓਕੇ, ਇੱਕ ਚੁੰਡੀ ਪਾਉਣੀ ਹੈ ਬਸ। ਕੱਢ ਕੇ ਦੀਵਾ।
ਲਾਲ ਹੋ ਗਿਆ ਪੂਰਾ?
ਪਤਾ ਨਹੀਂ, ਦੀਵਾ ਤਾਂ ਉਹ ਅੱਗ 'ਚ ਹੀ ਪਿਆ।
ਨਹੀਂ,
ਉਹ ਪਿਆ ਸਾਹਮਣੇ। ਸਾਹਮਣੇ ਪਿਆ ਹੋਵੇ ਅੱਗ 'ਚ ਹੀ। ਵੇਖ ਲੈਂਦੇ ਆ, ਹੋਰ ਕਰ ਲੈਂਦੇ ਆ। ਹੁਣ ਤਾਂ ਪੂਰੀ ਅੱਗ ਤੇ ਪਿਆ ਇਹ, ਹਨਾ, ਤਪ ਜੂਗਾ। ਹੁਣ ਤੂੰ ਕੀ ਕਰੀ ਜਾਂਦਾ ਪੁੱਤ? ਜਿਹੜਾ ਪਾਣੀ ਸੀ ਉਹ ਤੂੰ ਡੋਲ੍ਹਤਾ। ਆਹ ਕੀ ਕਰੀ ਜਾਂਦਾ ਥੱਲੇ? ਹੈਂ ਓਏ ਮੁੰਡਿਆ? ਪਾ ਲਿਆ। ਹੁਣ ਤਾਂ ਪੂਰਾ ਗਰਮ ਹੋ ਗਿਆ। ਹਾਂ ਵੇ ਲੈ, ਜਮੈਣ ਦੇ ਤਾਂ ਮਾਰੀ ਜਾਂਦਾ ਉਬਾਲੇ।
ਇੱਕ ਅੱਧਾ ਉਬਾਲਾ ਹੀ ਦਵਾਉਣਾ ਹੋਣਾ ਜਮੈਣ ਨੂੰ।
ਬਸ ਆਹ ਬਣ ਗਿਆ ਚੂੰਗੜਾ।
ਹੈਨਾ? ਚੱਲ ਗਿਆ। ਜਾਣ ਦੇ, ਜਾਣ ਦੇ, ਕੁਛ ਨਹੀਂ ਹੁੰਦਾ ਗਾ। ਕੌਲੇ 'ਚ ਆਹ ਵਧੀਆ ਸਕੀਮ ਕਰ ਲਈ ਆਪਾਂ। ਕੌਲੇ 'ਚ ਰੱਖ ਲੈ ਗਰਮ ਕਰਕੇ ਪੂਰਾ ਦੀਵੇ ਨੂੰ ਲਾਲ, ਹਨਾ? ਹੋਰ ਬਣਾ ਲਾ।
ਬਸ।
ਇੰਨਾ ਹੀ ਚਾਹੀਦਾ ਸੀ।
ਹੋਰ।
ਚੱਕ। ਹੁਣ ਇਹਨੂੰ ਪੁਣ ਕੇ
ਠੰਡਾ ਕਰਕੇ ਪੁਣ ਕੇ ਇਹਨੂੰ ਡਰਾਪਰ ਨਾਲ ਦੇ ਦੇਣਾ।
ਬੱਚੇ ਨੂੰ, ਹਨਾ? ਇੰਨਾ ਕੀ ਦੇਣਾ ਹੁੰਦਾ? ਬਸ ਆਹ ਤਾਂ ਵਾਧੂ ਹੈ। ਲੈ ਵੀ, ਇਹਦੇ ਨਾਲ ਸਾਰੀ ਖੰਘ ਹਟ ਜਾਂਦੀ ਹੈ, ਹਨਾ?
ਖੰਘ ਨਹੀਂ, ਜ਼ੁਕਾਮ ਹਟਦਾ ਇਹਦੇ ਨਾਲ।
ਅੱਛਾ, ਜ਼ੁਕਾਮ ਹਟ ਜਾਂਦਾ। ਫਿਰ ਤਾਂ ਸੌਖਾ ਹੀ ਤਰੀਕਾ ਹੈ ਬਣਾਉਣ ਦਾ।